ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਕੰਮ ਕੀਤਾ ਦਿਨ ਰਾਤ ਮਿਹਨਤ ਕੀਤੀ ਉਹਨਾਂ ਨੂੰ ਪਾਰਟੀ ਹਰ ਇੱਕ ਔਦਾ ਦੇ ਕੇ ਕਿਸ ਨੂੰ ਜਿਹੜਾ ਬੰਦਾ ਮਾਨਤਾਣ ਜਿਵੇਂ ਇਹਨਾਂ ਨੂੰ ਭੰਜੀ ਰੇਪਿੰਦਰ ਕੌਰ ਨੂੰ ਟ੍ਰਸਟੀ ਮੈਂਬਰ ਲਾਇਆ ਗਿਆ ਵਲਿੰਦਰ ਸਿੰਘ ਵਸਿੰਧ ਦੁਬਾਰਾ ਚੇਅਰਮੈਨ ਬੀਟ ਕਰ ਦਿੱਤਾ ਗਰੰਟੀਆ ਨੂੰ ਮੌਕਾ ਦੇ ਕੇ ਉਹਨਾਂ ਨੂੰ ਬੰਦਾ ਮਾਨ ਸਨਮਾਨ ਜਿਹੜਾ ਦੇ ਕੇ ਪੰਜਾਬ ਸਰਕਾਰ ਜਿਹੜਾ ਬਹੁਤ ਬੱਗਿਆ ਉਪਰਾਲਾ ਨਾ ਨਾ ਅਸੀਂ ਪੰਜਾਬ ਸਰਕਾਰ ਦਾ ਧੰਨ ਧੰਦ ਕਰਦੇ ਜੀ ਅਰੇ ਅੱਜ ਮੈਂਬਰ ਬਣੇ ਨੇ ਇੰਟਰਸਟੀ ਮੈਂਬਰ ਬਣੇ ਕੁਝ ਜਿਹੜਾ ਬਰਾਜਮਾ ਦਾ ਉਹਨਾਂ ਨੇ ਬਤਾਇਆ ਜੰਨੇ ਆ ਜਦੋਂ ਸਰਕਾਰ ਬਣੀ ਹੈ ਉਹਦੇ ਤੋਂ ਆਮ ਕਰਾਂਦੇ ਸਾਡੇ ਵਰਗੇ ਨਾ ਚੀਜ਼ ਬੰਦਿਆਂ ਨੂੰ ਚੇਅਰਮੈਨ ਦੀ ਕੁਰਸੀਆਂ ਤੇ ਬਿਠਾਇਆ ਲਾ ਜਾ ਕੇ ਜਿਨ੍ਹਾਂ ਨੇ ਸਾਨੂੰ ਇਸ ਲਾਈਕ ਸਮਝਿਆ ਤੇ ਸੇਵਾ ਦਿੱਤੀ ਮੈਂ ਇਹ ਸੇਵਾ ਬਿਲਕੁਲ ਆਪਣੇ ਕੰਨ ਦੇ ਇਹ ਨਿਭਾਵਾਂਗੀ ਜੀ ਬਤੁਚੀ ਜਾਮੋ ਲਈ ਕੁਝ ਦੇ ਫਾਦੇ ਹਾਂਜੀ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਖੁਸ਼ੀਮਾਨ ਮਹਿਸੂਸ ਕਰਦੇ ਆ ਆਮ ਆਦੀ ਪਾਰਟੀ ਦੇ ਜਿੰਨੇ ਵੀ ਸਪੋਰਟਰਸ ਤੇ ਵੋਟਰ ਹੈ ਵਾ ਜਾਂ ਲੀਡਰ ਸਾਹਿਬਾਨ ਅਸੀਂ ਹਾਈ ਕਮਾਂਡ ਦਾ ਤਹਿਤੋਂ ਧੰਨਵਾਦ ਕਰਦੇ ਆ ਇਸੇ ਤਰ੍ਹਾਂ ਹੀ ਪਾਰਟੀਆਂ ਦੇ ਜਿਹੜੇ ਖੇਮੇ ਆ ਉਹ ਮਜ਼ਬੂਤ ਹੁੰਦੇ ਆ ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਕੰਮ ਕੀਤਾ ਦਿਨ ਰਾਤ ਮਿਹਨਤ ਕੀਤੀ ਉਹਨਾਂ ਨੂੰ ਪਾਰਟੀ ਹਰ ਇੱਕ ਅਹੁਦਾ ਦੇ ਕੇ ਕਿਸੇ ਨੂੰ ਜਿਹੜਾ ਬਣਦਾ ਮੰਨਤਾ ਨਾ ਜਿਵੇਂ ਇਹਨਾਂ ਨੂੰ ਭਾਂਜੀ ਰਪਿੰਦਰ ਗੌਰ ਨੂੰ ਟਰਸਟੀ ਮੈਂਬਰ ਲਾਇਆ ਗਿਆ ਵਾ ਰਜਿੰਦਰ ਸਿੰਘ ਉਸ ਨੂੰ ਦੁਬਾਰਾ ਚੇਅਰਮੈਨ ਰਿਪੀਟ ਕਰ ਦਿੱਤਾ ਵਾ ਇਸ ਤਰ੍ਹਾਂ ਜਿਹਦਾ ਜਿਹਦਾ ਮਾਨਤਨ ਬਣਦਾ ਜਿੰਨਾ ਕਿਸੇ ਨੇ ਪਾਰਟੀ ਲਈ ਕੰਮ ਕੀਤਾ ਜਦੋਂ ਉਹਨੂੰ ਬਣਦਾ ਹੱਕ ਉਹਦਾ ਮਿਲਦਾ ਮਾਨਤਨ ਮਿਲਦਾ ਉਹਦੇ ਨਾਲ ਪਾਰਟੀ ਦੇ ਹੱਥ ਮਜ਼ਬੂਤ ਹੁੰਦੇ ਆ ਜਿਹੜੇ ਪਾਰਟੀ ਦੇ ਵਿੱਚ ਸਾਡੇ ਵਰਗੇ ਲੀਡਰ ਕੰਮ ਕਰਨ ਉਹਨਾਂ ਨੂੰ ਵੀ ਬਹੁਤ ਸਿਖਾਲਾ ਹੁੰਦਾ ਕਿਉਂਕਿ ਬਣਦੀ ਮਿਹਨਤ ਜਦੋਂ ਪਾਰਟੀ ਕਿਸੇ ਦੀ ਕੋਈ ਨਹੀਂ ਰੱਖਦੀ ਉਨ ਮਿਲਦੀ ਆਮਾਨਤਾਂ ਤੇ ਉਹ ਪਾਰਟੀ ਦਾ ਸੰਗਠਨ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ ਅਸ਼ਾਣਾ ਲੋਕਾਂ ਚ ਕੰਮ ਕਰਦੀ ਹੈ ਨਗਰ ਕੌਂਸਲ ਦੀ ਕੁਰਸੀ ਅਜੇ ਖਾਲੀ ਪਈ ਹੈ ਜਿਸ ਸਾ ਇਹ ਕੁਰਸੀ ਤੇ ਮੈਡਮ ਬੈਠੇਗੇ ਇਹ ਲੱਗਦਾ ਕਿ ਨਹੀਂ ਜਲਦੀ ਉਸੇ ਕੁਰਸੀ ਦੇ ਬਗਲ ਕੋਟਾ ਕੋਈ ਉਹ ਚਾਂਤ ਦਿਨਾਂ ਦੇ ਵਿੱਚ ਕੋਈ ਡਿਸਕਸ ਕਰਕੇ ਹਾਈ ਕਮਾਂਡ ਦੇ ਨਾਲ ਤੇ ਜਨ ਲੋਕ ਲੀਡਰਸ਼ਿਪ ਦੇ ਨਾਲ ਐਮਐਲਏ ਸਾਹਿਬਾਨਾਂ ਨਾਲ ਤੋਂ ਚਾਂਤ ਦਿਨਾਂ ਦੇ ਵਿੱਚ ਪ੍ਰਦਾਨਗੀ ਤੋਂ ਲਵਜੋ ਅੱਜ ਜੀ ਦੇਖੋ ਬੜੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਰੂਮਨ ਟੈਸ ਦੇ ਚੇਅਰਮੈਨ ਸਰਦਾਰ ਜਿੰਦਰ ਸਿੰਘ ਉਸਮਾ ਜੀ ਇਹ ਪਿਛਲੇ 2 ਸਾਲ ਤੋਂ ਚੇਅਰਮੈਨ ਦੀ ਕੁਰਸੀ ਤੇ ਬੈਠੇ ਸੀ ਤੇ ਨਾਲ ਇਹਨਾਂ ਦੇ ਦੋ ਇੰਟਰਸਟਰੀ ਲਗਾਏ ਗਏ ਨੇ। ਉਹ ਅਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈਆਂ ਦੇਣੇ ਆ ਵੀ ਜਿਹੜੇ ਇੱਕ ਇੱਕ ਦੋ ਹੋ ਕੇ ਆਪਦੇ گا ਕੰਮਕਾਰ ਦੇ ਵਿੱਚ ਵਾਅਦਾ ਕਰਨਗੇ ਤੇ ਜਿੰਨੇ ਵੀ ਪੈਣਪਰਾ ਜਿਹੜੇ ਨਾਲ ਸਾਥ ਦੇਣ ਨਾਲ ਉਹਨੇ ਬਹੁਤ ਵਧੀਆ। ਤੋਂ ਜਿੱਥੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਜਲਦੀ ਪਾਠਕ ਜੀ ਸਾਡੇ ਪੰਜਾਬ ਦੇ ਇੰਚਾਰਜ ਜਿਹੜੇ ਮਰੀਸ ਹੁਦਿਆ ਜੀ ਲੱਗੇ ਨੇ ਸਾਡੇ ਪੰਜਾਬ ਦੇ ਪ੍ਰਧਾਨ ਅਮਰ ਉੜਾ ਜੀ ਸਾਰਿਆਂ ਦਾ ਅਸੀਂ ਹਾਈ ਕਮਾਂਡ ਦਾ ਸੰਮੁਖੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੱਕ ਵਲੰਟੀਅਰਾਂ ਨੂੰ ਮੌਕਾ ਦੇ ਕੇ ਉਹਨਾਂ ਨੂੰ ਬਣਦਾ ਮਾਨ ਸਨਮਾਨ ਜਿਹੜਾ ਦੇ ਕੇ ਪੰਜਾਬ ਸਰਕਾਰ ਜਿਹੜਾ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਤੇ ਜਿਹੜੇ ਅੱਜ ਮੈਂਬਰ ਬਣੇ ਨੇ ਟਰਸਟੀ ਮੈਂਬਰ ਬਣੇ ਕੁਰਸੀ ਦੇ ਬਰਾਜਮਾਰ ਹੋਏ ਉਹਨਾਂ ਨੂੰ ਵਧਾਈਆਂ ਦੇਣੇ ਆ ਸਾਰੇ ਭਰਾਵਾਂ ਦਾ ਇੱਥੇ ਚੇਅਰਮੈਨ ਸਾਹਿਬਾਨ ਆਏ ਨੇ ਸਾਰੇ ਮੰਡੀ ਬੋਰਡ ਦੇ ਜਿਹੜੇ ਚੇਅਰਮੈਨ ਲੱਗੇ ਨੇ ਸਾਡੇ ਪੂਰੇ ਡਿਸਟ੍ਰਿਕਟ ਦੇ ਵਿੱਚ 6-7 ਚੇਅਰਮੈਨ ਨਵੇਂ ਲੱਗੇ ਉਹਨਾਂ ਨੂੰ ਵਧਾਈਆਂ ਦਿੰਦੇ ਆ ਸਾਰੇ ਭਰਾਵਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਜੀ ਆਇਆਂ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਸੀਐਮ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਮੁੱਚੀ ਆਮ ਆਦਮੀ ਪਾਰਟੀ ਦਾ ਸਭੀ ਹਾਈ ਕਮਾਂਡ ਦਾ ਸੁਪਰੀਮ ਅਸ਼ੀਰਵੰਦ ਕੇਜਰੀਵਾਲ ਜੀ ਪਰ ਡਾਕਟਰ ਸੰਦੀਪ ਪਟਕ ਜੀ ਦਾ ਜਿਨ੍ਹਾਂ ਦੀ ਪਾਰਖੂ ਨਿਗਰ ਨੇ ਜਦੋਂ ਸਰਕਾਰ ਬਣੀ ਐ ਉਹਦੇ ਤੋਂ ਆਮ ਕਰਾਂ ਦੇ ਸਾਡੇ ਵਰਗੇ ਨਾ ਚੀਜ਼ ਬੰਦਿਆਂ ਨੂੰ ਚੇਅਰਮੈਨ ਦੇ ਕੁਰਸੀਆਂ ਤੇ ਬਿਠਾਇਆal ਜਾ ਕੇ ਹਨਾ ਸੋ ਜਿੱਥੇ ਅਸੀਂ ਅਜੇ ਤਨ 2 ਸਾਲ ਪਹਿਲਾਂ ਰਜਿੰਦਰ ਉਸਮਾਨ ਜੀ ਨੂੰ ਚੇਅਰਮੈਨ ਬਣਾਇਆ ਤੇ ਉਹਨਾਂ ਵਾਸਤੇ ਇੱਥੇ ਆਏ ਸੀ ਮੈਨੂੰ ਖੁਸ਼ੀ ਹੋਈ ਸਿਰ ਅੱਜ ਸਾਡੀ ਜਿਹੜੀ ਭੈਣ ਹੈ ਰੁਪਿੰਦਰ ਕੌਰ ਸੰਧੂ ਇਹਨਾਂ ਨੂੰ ਚੇਅਰਮੈਨ ਟ੍ਰਸਟੀ ਲਾਇਆ ਗਿਆ ਔਰ ਉਸ ਵਾਸਤੇ ਮੈਂ ਜਿੱਥੇ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਉਨ੍ਹਾਂ ਦੀ ਕਿਰਪਾ ਦੇ ਨਾਲ ਸਭ ਕੁਝ ਹੋਇਆ ਔਰ ਉਥੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਹਾਈ ਕਮਾਂਡ ਔਰ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਖੁਸ਼ੀ ਦੇ ਪਲ ਤੇ ਔਰ ਉਮੀਦ ਕਰਦਾ ਕਿ ਜਿਸ ਤਰ੍ਹਾਂ ਸਰਦਾਰ ਰਜਿੰਦਰ ਸਿੰਘ ਉਸਮਾ ਜੀ ਨੇ ਜਦੋਂ ਚੇਅਰ ਸੰਭਾਲੀ ਹੈ ਉਤੋਂ ਲੈ ਕੇ ਅੱਜ ਤੱਕ ਇਹ ਦੁਬਾਰਾ ਫਿਰ ਹੁਣ ਰਿਪੀਟ ਹੋਏ ਨੇ ਉਹ ਵੀ ਇਹਨਾਂ ਨੂੰ ਬਤਾਈਆਂ ਦਿੰਦਾ ਕਿ ਕਿਉਂਕਿ ਇਹ ਵੀ ਬੜੀ ਵੱਡੀ ਮਾਨਵੜੀ ਗੱਲ ਹੈ ਕਿ ਜਦੋਂ ਦੁਬਾਰਾ ਫਿਰ ਉਸੇ ਚੇਰ ਤੇ ਆਣ ਕੇ ਬਿਲਾਜ਼ਮਨ ਹੋਣਾ ਫਿਰ ਜਿੱਥੇ ਸਮਾਜ ਸਭ ਚਿਹਰਾਂ ਨੂੰ ਸਾਨੂੰ ਬਤਾ ਦੇਣਾ ਉੱਥੇ ਰੁਪਿੰਦਰ ਕੌਰ ਜੀ ਨੂੰ ਬਤਾ ਦੇਣਾ ਕਿ ਇਹ ਲੜਕੇ ਹੁਣ ਅੱਗੇ ਨਾਲੇ ਵੱਧ ਸ਼ਹਿਰ ਦਾ ਜਿਹੜਾ ਇਹ ਰੁਕੇ ਹੋਏ ਕਾਰਜ ਨੇ ਉਹ ਪੂਰੇ ਕਰਨਗੇ ਔਰ ਆਮ ਆਦਮੀ ਪਾਰਟੀ ਦਾ ਪੰਜਾਬ ਸਰਕਾਰ ਦਾ ਜਿਹੜਾ ਨਾਮ ਹੈ ਉਹ ਬਤਾਉਣਗੇ। ਦੇਖੋ ਜੀ ਸਭ ਤੋਂ ਪਹਿਲਾਂ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਤੁਸੀਂ ਸਾਰੇ ਖੁਸ਼ੀ ਦੇ ਸ਼ਾਮਲ ਹੋਏ ਇਸ ਤੋਂ ਬਾਅਦ ਮੈਂ ਸ੍ਰੀ ਭਗਵੰਤ ਮਾਨ ਜੀ ਦਾ ਸੀਐਮ ਭਗਵੰਤ ਮਾਨ ਜੀ ਦਾ ਸੰਦੀਪ ਪਾਟਕ ਜੀ ਦਾ ਲਾਲਜੀ ਸਿੰਘ ਖੁੱਲਰ ਜੀ ਦਾ ਚੇਅਰਮੈਨ ਰਿਜਿੰਦਰ ਸਿੰਘ ਉਸਮਾ ਜੀ ਦਾ ਚੇਅਰਮੈਨ ਬਜੇ ਜੀ ਦਾ ਬੁੱਧੀਖੈਰਾ ਜੀ ਦਾ ਗਦੇਵ ਭਾਈ ਸਾਰਿਆਂ ਦਾ ਮਤਲਬ ਕਿ ਸਾਡੇ ਜਿੰਨੇ ਵੀ ਅਹੁਦੇਦਾਰ ਨੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਲਈ ਸਮਝਿਆ ਤੇ ਸੇਵਾ ਦਿੱਤੀ ਮੈਂ ਇਹ ਸੇਵਾ ਬਿਲਕੁਲ ਹੀ ਆਪਣੇ ਤਨ ਦੇ ਹੀ ਨਿਭਾਵਾਂਗੀ ਕਿਹੜੇ ਕੰਮ ਹੁੰਦੇ ਜੇ ਤੁਸੀਂ ਇਹਦਾ ਸ਼ਾਇਦ ਲੋਕਾਂ ਸਮੱਸਿਆਵਾਂ ਦਾ ਹੁਣ ਬੰਦ ਕਰ ਜਿਓ ਦੇਖੋ ਜੀ ਜਿਹੜੇ ਵੀ ਨਗਰ ਸੁਧਾਰ ਪ੍ਰੋਜੈਕਟ ਦੇ ਵਿੱਚ ਕੰਮ ਆਉਂਦੇ ਨੇ ਜਿਹੜੀ ਜਿਹੜੀ ਜਿੱਥੇ-ਜਿੱਥੇ ਵੀ ਸਾਡੀ ਪਹਿਲ ਹੋਏ ਪਹਿਲ ਦੇ ਆਧਾਰ ਤੇ ਜਿਹੜੀ ਜਿਹੜੀ ਜਗ੍ਹਾ ਵੀ ਹੋਏਗੀ ਅਸੀਂ ਉਹਦੇ ਤੇ ਆਪਣਾ ਕੰਮ ਕਰਾਂਗੇ ਪਾਰਕਿੰਗ ਦੀ ਸਹੂਇਤਾ ਦੇਵਾਂਗੇ ਉਸ ਤੋਂ ਇਲਾਵਾ ਜਿਹੜੀ ਵੀ ਬਿਲਡਿੰਗ ਦੀ ਉਸਾਰੀ ਕਰਨੀ ਪਈ ਉਹ ਕਰਾਂਗੇ ਤੇ ਸਾਰੇ ਜਨ ਸਾਰੇ ਵੀਰਾਂ ਨੂੰ ਤੁਹਾਡੇ ਸਾਹਮਣੇ ਬੈਠਾ ਹਾਂ ਮੈਂ ਇੱਕ ਨਾਰਮਲ ਕਰਤੋਂ ਨਾਰਮਲ ਇਹ ਕਰਦੀ ਕਿ ਮੈਂ ਕਿਸੇ ਨੂੰ ਕੁਝ ਨਹੀਂ ਸਾਡੀ ਪਾਰਟੀ ਨੇ ਮਿਹਨਤ ਵੇਖ ਕੇ ਸਾਨੂੰ ਜਿਹੜਾ ਹੈ ਕਿ ਉਹਦੇ ਦੇ ਉੱਤੇ ਦਿੱਤਾ ਹੈ ਇਹ ਕੱਲ ਬਿਲਕੁਲ ਸੱਚੀ ਸੀ ਕਿ ਇੱਕ ਨਾਰਮਲ ਘਰਾਂ ਦੇ ਬੱਚੇ ਨੂੰ ਨੌਕਰੀਆਂ ਦੇ ਉੱਤੇ ਤੇ ਪਦਾਂ ਦੇ ਉੱਤੇ ਦਿੱਤਾ ਜਾਏਗਾ ਤੁਸੀਂ ਅੱਜ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਆਮ ਆਰਮੀ ਪਾਰਟੀ ਦੀ ਹਾਈ ਕਮਾਂਡ ਸ਼੍ਰੀ ਅਰਵੀਨ ਕੇਜਰੀਵਾਲ ਜੀ ਸੰਦੀਪ ਪਾਟਲ ਜੀ ਸੀਐਮ ਭਗਵੰਤ ਮਾਨ ਜੀ ਸਾਡੇ ਖੈਰਾ ਸਾਹਿਬ ਬੈਠੇ ਨੇ ਬੜ੍ਹਵਾਲ ਸਾਹਿਬ ਸੰਦੀਪ ਸਾਹਿਬ ਸਭ ਤੋਂ ਪਹਿਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਸਾਰਿਆਂ ਦਾ ਕਿਉਂਕਿ ਵੇਖੋ ਇੱਕ ਆਮ ਘਰ ਤੋਂ ਜ਼ਿੰਮੇਵਾਰੀਆਂ ਦੇਣੀਆਂ ਤੇ ਪਹਿਲੀ ਵਾਰ ਆਮ ਆਦਮੀ ਪਾਰਟੀ 'ਚ ਵੱਡਾ ਬਦਲਾਅ ਆਇਆ ਹੈ ਕਿ ਆਮ ਘਰਾਂ ਦੇ ਬੱਚਿਆਂ ਨੂੰ ਮਡੀਆਂ-ਮਡੀਆਂ ਚੇਹਰੇ ਦਿੱਤੇ ਜਾ ਰਹੇ ਨੇ ਸੋ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਪਹਿਲਾਂ ਅਸੀਂ ਇੱਕ ਸੀ ਇੱਕ ਕਰਕੇ 11 ਹੋ ਗਏ ਹੁਣ ਅਸੀਂ ਚਲੋ ਹੋਰ ਵੀ ਕੰਮ ਤੇਜ਼ੀ ਦੇ ਨਾਲ ਕਰਾਂਗੇ ਇੱਕ ਟਰੈਸ਼ੀ ਹੋ ਲਗਾਇਆ ਗਿਆ ਸੀ ਕਰਕੇ ਦੋ ਟਰੈਸ਼ੀ ਲਾ ਲੈ ਗਏ ਹਾਂਜੀ ਉਹਨਾਂ ਦਾ ਵੀ ਕਰਨਗੇ ਇੱਕ ਦੋ ਦਿਨ ਦੇ ਵਿੱਚ ਜੁਆਇਨ ਕਰ ਲੈਣਗੇ ਕੁਝ ਅਜੇ ਤਕੀਬ 27 ਬਸ ਮੈਂ ਤੁਹਾਨੂੰ ਹੋਰ ਦੋ ਤੁਹਾਡੇ ਨੂੰ ਸ਼ਹਿਰ ਦੇ ਵਿਕਾਸ ਸਬੰਧੀ ਕਿਹੜੇ ਵੀ ਕੰਮ ਨਹੀਂ ਹੋ ਰਿਹਾ। ਦੇਖੋ ਜੀ ਜਿੰਨੀਆਂ ਵੀ ਮੇਰੇ ਅੰਦਰ ਜਿਹੜੀ ਵੀ ਜ਼ਮੀਨ ਜਾਂ ਕੋਈ ਇੱਥੇ ਜਗ੍ਹਾ ਟਰਸਟ ਦੀ ਉਹ ਆਪਣੀ ਇੱਥੇ ਜਿੱਥੇ ਐਮਟੀ ਬ੍ਰਾਂਚ ਹੈ ਉਹ ਜਗ੍ਹਾ ਉੱਥੇ ਆਮ ਆਪਣੀ ਟਰਸਟ ਦੀ ਹੈ ਉਹ ਅਸੀਂ ਖਾਲੀ ਕਰਵਾਉਣ ਜਾ ਰਹੇ ਹਾਂ ਜਲਦੀ ਐਸਰਪੀ ਸਾਹਿਬ ਨਾਲ ਗੱਲ ਕਰਦੇ। ਪਰ ਪਤਾ ਲੱਗਾ ਉਹ ਤੇ ਕੋਈ ਕਬਜ਼ਾ ਹੈ ਨਹੀਂ ਕੋਈ ਕਬਜ਼ਾ ਨਹੀਂ ਜੀ ਕਰਵਾ ਰਹੇ ਹਾਂ ਖਾਲੀ ਕਰਨ। ਉਸ ਨਾਲ ਸ਼ਹਿਰ ਵਾਸੀ ਨੂੰ ਕਿੰਨਾ ਕੁ ਲਾਭ ਮਿਲੂਗਾ ਜੀ ਵੇਖੋ ਅਸੀਂ ਉੱਥੇ ਪਾਰਕਿੰਗ ਦੀ ਸਹੂਤਾ ਵੀ ਦੇਵਾਂਗੇ ਤੇ ਉੱਥੇ ਐਸਆਈਓ ਕੱਟਣ ਦਾ ਵੀ ਇਰਾਦਾ ਸਾਡਾ ਹੈ ਜਿੰਨਾ ਕਾਟੇ ਸਾਡਾ ਪੂਰੀ ਸਪੀਡ ਦੇ ਨਾਲ ਚੱਲਣਾ ਹਾਂਜੀ ਬਿਲਕੁਲ ਜੀ ਪੂਰੀ ਤਿਆਰੀ ਹੈ ਸਾਡੀ ਚੱਲਣ ਦੀ